ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਨੰਬਰ 1, ਜਿਨ੍ਹਾਂ ਦਾ ਗਲਾ ਖਰਾਬ ਰਹਿੰਦਾ ਹੈ, ਉਹ ਇਸ ਦਾ ਸੇਵਨ ਜ਼ਰੂਰ ਕਰੋ, ਦਹੀਂ ਵਿੱਚ ਪਾ ਕੇ ਖਾਓ। ਕਾਲੀ ਮਿਰਚ ਦੀ ਤਾਸੀਰ ਬਿਲਕੁਲ ਗਰਮ ਨਹੀਂ ਹੈ। ਬਵਾਸੀਰ ਵਾਲਾ ਵਿਅਕਤੀ ਨੂੰ ਲਾਲ ਮਿਰਚ ਨਹੀਂ ਖਾਣੀ ਚਾਹੀਦੀ, ਉਹ ਕਾਲੀ ਮਿਰਚ ਜ਼ਰੂਰ ਖਾਓ। ਨੰਬਰ 3, ਕਾਲੀ ਮਿਰਚ ਨੂੰ ਪ੍ਰਯੋਗ ਕਰਨ ਵੇਲੇ ਹੀ ਪੀਸਿਆ ਜਾਵੇ, ਬਹੁਤ ਜ਼ਿਆਦਾ ਮਾਤਰਾ ਵਿੱਚ ਪੀਸ ਕੇ ਨਾ ਰੱਖੋ, ਜ਼ਰੂਰਤ ਟਾਈਮ ਹੀ ਇਸ ਨੂੰ ਪੀਸਿਆ ਜਾਵੇ। ਨੰਬਰ 4, ਲੀਵਰ ਵਿੱਚ ਦਰਦ ਹੈ ਜਾਂ ਕੋਈ ਬਿਮਾਰੀ ਹੈ, ਉਹ ਕਾਲੀ ਮਿਰਚ ਜ਼ਰੂਰ ਖਾਓ। ਨੰਬਰ 5, ਜਿਨ੍ਹਾਂ ਵਿਅਕਤੀਆਂ ਨੂੰ ਖਾਣਾ ਹਜ਼ਮ ਕਰਨ ਵਿੱਚ ਦਿੱਕਤ ਆਉਂਦੀ ਹੈ ਤੇ ਪੇਟ ਅੱਫਰ ਜਾਂਦਾ ਹੈ, ਉਹ ਆਪਣੇ ਖਾਣੇ ਵਿੱਚ ਕਾਲੀ ਮਿਰਚ ਜ਼ਰੂਰ ਸ਼ਾਮਿਲ ਕਰੋ। ਨੰਬਰ 6, ਜੇਕਰ ਤੁਹਾਨੂੰ ਛਿੱਕਾਂ ਬਹੁਤ ਜ਼ਿਆਦਾ ਆ ਰਹੀਆਂ ਹਨ ਤਾਂ ਕਾਲੀ ਮਿਰਚ 5 ਗਿਣ ਕੇ ਖਾ ਲਓ। ਨੰਬਰ 7, ਫਲਵੈਰੀ ਹੋਵੇ ਤਾਂ ਕਾਲੀ ਮਿਰਚ ਜ਼ਰੂਰ ਖਾਓ, ਦਵਾਈ ਨਾਲ ਵੱਧ ਅਸਰ ਕਰੇਗੀ। ਨੰਬਰ 8, ਜਿਨ੍ਹਾਂ ਦੀ ਕਮਰ ਬਹੁਤ ਜ਼ਿਆਦਾ ਦਰਦ ਕਰਦੀ ਹੈ, ਉਹ ਕਾਲੀ ਮਿਰਚ ਦਾ ਸੇਵਨ ਜ਼ਰੂਰ ਕਰੋ। ਨੰਬਰ 9, ਦੰਦਾਂ ਵਿੱਚ ਬਹੁਤ ਜ਼ਿਆਦਾ ਦਰਦ ਹੋ ਰਿਹਾ ਹੈ ਤਾਂ ਕਾਲੀਆਂ ਮਿਰਚਾਂ ਨੂੰ ਪਾਣੀ ਵਿੱਚ ਉਬਾਲੋ ਤੇ ਠੰਡਾ ਹੋਣ 'ਤੇ ਕੁਰਲੀਆਂ ਕਰੋ, ਦਰਦ ਠੀਕ ਹੋ ਜਾਵੇਗਾ। ਨੰਬਰ 10, ਜਿਨ੍ਹਾਂ ਨੂੰ ਗਠੀਆ ਰੋਗ ਹੈ, ਉਹ ਕਾਲੀ ਮਿਰਚ ਵਾਲਾ ਤੇਲ ਇਸਤੇਮਾਲ ਕਰੋ, ਬਹੁਤ ਫਾਇਦਾ ਮਿਲੇਗਾ। ਨੰਬਰ 10, ਜ਼ੁਕਾਮ ਠੀਕ ਨਹੀਂ ਹੋ ਰਿਹਾ ਤਾਂ 2 ਚਮਚ ਦਹੀਂ, 10 ਗ੍ਰਾਮ ਗੁੜ, ਚੌਥਾਈ ਚਮਚ ਕਾਲੀ ਮਿਰਚ ਪਾ ਕੇ ਖਾਓ, ਰੋਜ਼ਾਨਾ ਖਾਓ, ਪੁਰਾਣਾ ਜ਼ੁਕਾਮ ਠੀਕ ਹੋ ਜਾਂਦਾ ਹੈ। ਨੰਬਰ 12, ਕਾਲੀ ਮਿਰਚ ਖਾਣ ਨਾਲ ਗੈਸ ਦੀ ਸਮੱਸਿਆ ਖਤਮ ਹੋ ਜਾਂਦੀ ਹੈ। ਨੰਬਰ 13, ਯਾਦ ਰੱਖੋ, ਜ਼ਿਆਦਾ ਮਾਤਰਾ ਵਿੱਚ ਇਸਦਾ ਪ੍ਰਯੋਗ ਨਹੀਂ ਕਰਨਾ ਹੈ, ਘੱਟ ਮਾਤਰਾ ਵਿੱਚ ਹੀ ਸੇਵਨ ਕਰੋ, ਸਵਾਦ ਮੁਤਾਬਿਕ ਹੀ ਖਾਓ। ਅਗਰ ਵੀਡੀਓ ਵਿੱਚ ਦਿੱਤੀ ਜਾਣਕਾਰੀ ਤੁਹਾਡੇ ਕਿਸੇ ਕੰਮ ਆਉਂਦੀ ਹੈ ਤਾਂ ਇਸ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਕੋਈ ਹੋਰ ਵੀ ਇਸ ਤੋਂ ਲਾਭ ਉਠਾ ਸਕੇ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਚੈਨਲ ਨੂੰ ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।